ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜੋ ਗੁਰਦੁਆਰਾ ਹਰਪ੍ਰੀਤਗੜ੍ਹ ਸਾਹਿਬ ਹੈ, ਸੰਤ ਭਗਤ ਕਰੋੜਾ ਸਿੰਘ ਜੀ, ਸੋ ਇਹ ਦੁਸਾਰਨਾ ਕਲੋਨੀ ਹੈ ਸਿਸਵਾਂ ਰੋਡ ਕੁਰਾਲੀ ਦੇ ਉੱਤੇ। ਸੋ ਇਹ ਜੋ ਗੁਰਦੁਆਰਾ, ਇੱਥੇ ਕਾਰ ਸੇਵਾ ਵੀ ਚੱਲ ਰਹੀ ਹੈ। ਇੱਥੇ ਅੱਜ ਸੰਗਰਾਂਦ ਦਾ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਹੈ, ਜਿਵੇਂ ਕਿ ਹਾੜ੍ਹ ਦਾ ਮਹੀਨਾ ਸ਼ੁਰੂ ਹੋ ਗਿਆ ਹੈ। ਸੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਟੈਂਪਰੇਚਰ ਬਹੁਤ ਜ਼ਿਆਦਾ ਹਾਈ ਅੱਜ ਕੱਲ੍ਹ ਚੱਲ ਰਿਹਾ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸੋ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਿਵੇਂ ਆਪਾਂ ਦੇਖਦੇ ਹਾਂ ਕਿ ਵੱਖ-ਵੱਖ ਥਾਵਾਂ 'ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਨੇ। ਸੋ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵੱਲੋਂ ਵੀ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਸੋ ਗੁਰੂ ਘਰ ਦੇ ਵਿੱਚ ਭੋਗ ਪਾਏ ਗਏ ਨੇ ਅਤੇ ਉਪਰੰਤ ਲੰਗਰ ਚੱਲ ਰਹੇ ਨੇ। ਸੋ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾਉਂਦੇ ਆ ਅਤੇ ਜੋ ਸੇਵਾ ਕਰ ਰਹੇ ਨੇ ਸੇਵਾਦਾਰ, ਸੰਗਤਾਂ ਦੇ ਨਾਲ ਗੱਲਬਾਤ ਵੀ ਕਰਦੇ ਆ। ਤੇ ਆਓ ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਗੁਰਕੀਰਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਇਹ ਦੁਸਾਰਨੇ ਗੁਰਦੁਆਰਾ ਸਾਹਿਬ ਦੇ ਵਿੱਚ ਛਬੀਲ ਵੀ ਲੱਗੀ ਹੋਈ ਹੈ, ਲੰਗਰ ਵੀ ਲੱਗੇ ਹੋਏ ਆ, ਸੰਗਰਾਂਦ ਦਾ ਦਿਹਾੜਾ। ਸੋ ਕਿਵੇਂ ਲੱਗਦਾ ਤੁਹਾਨੂੰ, ਇਹ ਸੇਵਾ ਵੀ ਕਰ ਰਹੇ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਜੀ, ਦਿਲ ਖੁਸ਼ ਹੋ ਰਿਹਾ ਜੀ।
ਅੱਛਾ ਜੀ।
ਹਾਂਜੀ।
ਕਾਹਦੀ ਕਾਹਦੀ ਸੇਵਾ ਕਰੀ ਹੈ ਤੁਸੀਂ?
ਹਾਂਜੀ, ਪ੍ਰਸ਼ਾਦੇ ਦੀ ਜੀ, ਉਹ ਛਬੀਲ ਦੀ ਜੀ।
ਅੱਛਾ।
ਪਾਣੀ ਦੀ, ਜਲ ਦੀ।
ਓਕੇ।
ਹਾਂਜੀ।
ਸੋ ਗੁਰਦੁਆਰਾ ਸਾਹਿਬ ਵੈਸੇ ਵੀ ਜਾਂਦੇ ਹੁੰਦੇ ਹੋ ਜਾਂ ਅੱਜ ਹੀ ਆਏ ਹੋ?
ਨਹੀਂ, ਰੋਜ਼ ਆਉਂਦੇ ਆ ਜੀ।
ਰੋਜ਼ ਆਉਂਦੇ ਆ?
ਹਾਂਜੀ।
ਰੋਜ਼ ਕੀ ਕਰਦੇ ਹੁੰਦੇ ਆ ਆ ਕੇ?
ਸੇਵਾ ਕਰਦੇ ਆ ਜੀ ਆ ਕੇ।
ਕਾਹਦੀ ਸੇਵਾ ਕਰਦੇ ਹੁੰਦੇ ਆ?
ਨਿਸ਼ਾਨ ਸਾਹਿਬ ਇਸ਼ਨਾਨ ਕਰਵਾਉਂਦੇ ਆ, ਹੋਰ ਝਾੜੂ ਦੀ।
ਨਿਸ਼ਾਨ ਸਾਹਿਬ ਤੁਸੀਂ ਮਤਲਬ ਕਿ ਉਹ ਕਰਦੇ ਆ, ਇਸ਼ਨਾਨ ਕਰਾਉਂਦੇ ਆ ਨਿਸ਼ਾਨ ਸਾਹਿਬ ਨੂੰ?
ਹਾਂਜੀ। ਹਾਂਜੀ। ਹਾਂਜੀ।
ਹਰ ਰੋਜ਼ ਆ ਕੇ?
ਹਾਂਜੀ।
ਅੱਛਾ ਜੀ, ਕਿੰਨੇ ਵਜੇ ਆਉਂਦੇ ਹੁੰਦੇ ਫਿਰ?
ਮੈਂ 4 ਵਜੇ ਆ ਜਾਂਦਾ ਜੀ।
ਸਵੇਰੇ 4 ਵਜੇ ਆ ਕੇ।
ਹਾਂਜੀ।
ਬਹੁਤ ਵੱਡੀ ਸੇਵਾ ਇਹ, 4 ਵਜੇ ਉੱਠਣਾ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ।
ਸੋ ਵਾਹਿਗੁਰੂ ਜੀ ਦੇ ਨਾਲ ਤੁਸੀਂ ਪੂਰਾ ਜੁੜੇ ਹੋਏ ਹੋ ਗੁਰੂ ਘਰ ਨਾਲ।
ਹਾਂਜੀ।
ਓਕੇ, ਸੋ ਬਹੁਤ ਬਹੁਤ ਗੱਲ ਹੈ ਇਹ, ਇਸ ਤਰ੍ਹਾਂ ਹੀ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬੀਬੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਸੰਗਰਾਂਦ ਦਾ ਦਿਹਾੜਾ ਹੈ ਜੀ, ਹਾੜ ਦਾ ਮਹੀਨਾ ਚੜ੍ਹ ਗਿਆ ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਛਬੀਲ ਵੀ ਲਗਾਈ ਗਈ ਹੈ, ਗਰਮੀ ਵੀ ਬਹੁਤ ਹੈ।
ਹਾਂਜੀ ਹਾਂਜੀ, ਅਸੀਂ ਹਰ ਮਹੀਨੇ ਵੱਧ ਚੜ੍ਹ ਕੇ ਸੇਵਾ ਕਰਦੇ ਹਾਂ ਉਰੇ। ਹਰ ਮਹੀਨੇ ਲੰਗਰ ਦੀ ਸੇਵਾ ਹੁੰਦੀ ਹੈ ਜੀ ਉਰੇ, ਪਰ ਅੱਜ ਅਸੀਂ ਨਾਲ ਛਬੀਲ ਵੀ ਲਾਈ ਹੈ, ਛਬੀਲ ਦਾ ਨਾਲ ਲੰਗਰ ਵੀ ਲਾਤਾ।
ਜੀ।
ਹਾਂਜੀ।
ਸੋ ਗਰਮੀ ਵੀ ਬਹੁਤ ਆ, ਆਉਂਦੇ ਜਾਂਦੇ ਰਾਹੀਆਂ ਨੂੰ ਪਿਆਸ ਵੀ ਬਹੁਤ ਲੱਗ ਰਹੀ ਆ।
ਹਾਂਜੀ, ਪਰ ਅਸੀਂ ਸਾਰੇ ਜਿੰਨੇ ਸਾਡੇ ਭੈਣ ਭਰਾ, ਅਸੀਂ ਸਾਰੇ ਸੇਵਾ ਦੇ ਵਿੱਚ ਬਹੁਤ ਮਤਲਬ ਇੱਕ ਦੂਸਰੇ ਦਾ ਸਹਿਯੋਗ ਦਿੰਦੇ ਹਾਂ।
ਜੀ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ।
ਬਹੁਤ ਵਧੀਆ ਗੱਲ ਹੈ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ, ਆਪਣਾ ਸ਼ੁਭ ਨਾਮ?
ਸਰਦਾਰ ਸੁਖਵਿੰਦਰ ਸਿੰਘ ਜੀ।
ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੁੱਖ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹੀਦੀ ਗੁਰਪੁਰਬ ਤੇ ਇਹ ਛਬੀਲ ਲਗਾਈ ਗਈ ਹੈ ਪਿੰਡ ਦੁਸਾਰਨਾ ਵੱਲੋਂ, ਜਿਸ ਦੇ ਮੁੱਖ ਸੇਵਾਦਾਰ ਸਰਦਾਰ ਮਲਕੀਤ ਸਿੰਘ ਹੈ, ਜੋ ਪਹਿਲਾਂ ਵੀ ਇਹ ਸੇਵਾ ਕਰਦੇ ਰਹਿੰਦੇ ਹੈ। ਹਰ ਪਿੰਡ ਤੇ ਹਰ ਸ਼ਹਿਰ 'ਚ ਅੱਗੇ ਸੇਵਾ ਕਰਨ ਲਈ ਅੱਗੇ ਰਹਿੰਦੇ ਹਨ। ਅਸੀਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸ਼ਹੀਦੀ ਗੁਰਪੁਰਬ ਤੇ ਸਭ ਨੂੰ ਇਹ ਵਧਾਈ ਦਿੰਦੇ ਹਾਂ ਕਿ ਪਿੰਡ ਦੁਸਾਰਨੇ ਵੱਲੋਂ ਜੋ ਛਬੀਲ ਲਗਾਈ ਗਈ ਹੈ, ਅਸੀਂ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ ਤੁਹਾਡਾ?
ਅਵਿਜੋਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਅੱਜ ਤੁਸੀਂ ਕਿੱਥੇ ਆਏ ਹੋਏ ਹੋ?
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ 'ਚ।
ਅੱਜ ਕੀ ਹੋ ਰਿਹਾ ਇੱਥੇ?
ਲੰਗਰ ਲੱਗ ਰਿਹਾ ਹੈ, ਪਾਠ ਹੋਏ ਤੇ ਛਬੀਲ ਲੱਗੀ ਹੈ।
ਅੱਛਾ, ਤੁਸੀਂ ਇਹ ਕੀ ਬਾਲਟੀ ਚੱਕੀ ਸੇਵਾ ਕਰ ਰਹੇ ਹੋ?
ਹਾਂਜੀ। ਹਾਂਜੀ।
ਕਾਹਦੀ ਸੇਵਾ ਕਰ ਰਹੇ ਹੋ?
ਦਾਲ।
ਦਾਲ ਦੀ।
ਹਾਂਜੀ।
ਸੰਗਤ ਨੂੰ ਲੰਗਰ ਦੇ ਵਿੱਚ ਦਾਲ ਵਰਤਾਉਂਦੇ ਆ?
ਹਾਂਜੀ।
ਅੱਛਾ, ਪਹਿਲਾਂ ਵੀ ਕਦੇ ਸੇਵਾ ਕਰਦੇ ਹੁੰਦੇ ਆ?
ਹਾਂਜੀ, ਬਹੁਤ ਵਾਰ।
ਬਹੁਤ ਵਾਰ।
ਹਾਂਜੀ।
ਕਿੱਥੇ ਕਰਦੇ ਹੁੰਦੇ ਆ?
ਇੱਧਰ ਹੀ ਗੁਰਦੁਆਰਾ ਸਾਹਿਬ 'ਚ।
ਗੁਰਦੁਆਰਾ ਸਾਹਿਬ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫੋਰਥ।
ਫੋਰਥ।
ਹਾਂਜੀ।
ਪਿੰਡ ਕਿਹੜਾ ਤੁਹਾਡਾ?
ਦੁਸਾਰਨਾ ਕਲੋਨੀ।
ਦੁਸਾਰਨਾ ਕਲੋਨੀ। ਸੋ ਇੱਦਾਂ ਹੀ ਵਾਹਿਗੁਰੂ ਜੀ ਦੇ ਨਾਲ ਜੁੜੇ ਰਹੋ। ਤੇ ਕੋਈ ਤੁਹਾਨੂੰ ਸ਼ਬਦ ਆਉਂਦਾ?
ਸ਼ਬਦ
ਦੋ ਲਾਈਨਾਂ ਸੁਣਾ ਦਿਓ।
ਹਾਂਜੀ, ਆਉਂਦਾ।
ਸੁਣਾਓ।
ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ। ਤੁਧ ਪਾਵੈ ਤਾਂ ਨਾਮ ਜਪਾਵੈ, ਤੁਧ ਪਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜੋ ਰਾਖੈ ਸੋ ਪਈਐ, ਜੋ ਰਾਖੈ ਸੋ ਪਈਐ। ਬਸ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਇਹ ਗੁਰਦੁਆਰਾ ਸਾਹਿਬ ਜੋ ਦੁਸਾਰਨੇ ਦੇ ਵਿੱਚ ਛਬੀਲ ਵੀ ਲਗਾਈ ਗਈ ਹੈ ਤੇ ਲੰਗਰ ਵੀ ਚੱਲ ਰਹੇ ਨੇ, ਕੀ ਕਹਿਣਾ ਤੁਹਾਡਾ?
ਇਹ ਹਰ ਮਹੀਨੇ ਹਰ ਸੰਗਰਾਂਦ ਨੂੰ ਇੱਥੇ ਲੰਗਰ ਚਲਾਏ ਜਾਂਦੇ ਹਨ ਤੇ ਅੱਜ ਦੇ ਦਿਨ ਆਪਣਾ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਇਹ ਛਬੀਲ ਲਗਾਈ ਗਈ ਹੈ।
ਜੀ। ਜੀ।
ਨਾਲ ਲੰਗਰ
ਦਿਨ ਦੇ ਨਾਲ ਲੰਗਰ ਚੱਲਿਆ ਹੈ।
ਹਾਂਜੀ।
ਸਵੇਰ ਦੀਆਂ ਸੰਗਤਾਂ ਹੁੰਮ ਹੁਮਾ ਕੇ ਸੇਵਾ ਕਰ ਰਹੀਆਂ ਹਨ।
ਦੁਸਾਰਨਾ ਕਲੋਨੀ ਦੀ ਸੰਗਤ ਵੱਲੋਂ ਬਹੁਤ ਜ਼ਿਆਦਾ ਉਪਰਾਲਾ ਹੈ।
ਬਹੁਤ ਜ਼ਿਆਦਾ ਉਪਰਾਲਾ ਹੈ।
ਹਰੇਕ ਸੰਗਰਾਂਦ ਨੂੰ ਜਿੰਨੀ ਵੀ ਸਾਡੀ ਸੰਗਰਾਂਦ ਦੇ ਸਾਡੇ ਕਲੋਨੀ ਦੁਸਾਰਨਾ ਦੇ ਵਾਸੀ ਕਨੌੜਾਂ ਬਾਈ ਸਾਡੇ ਜਸਵੰਤ ਸਿੰਘ ਜੀ, ਇਹ ਬਹੁਤ ਸਾਡੇ ਨਾਲ ਸਹਿਯੋਗ ਦੇ ਨਾਲ ਸਾਡੇ ਨਾਲ ਖੜ੍ਹਦੇ ਹੈ। ਹਰੇਕ ਪ੍ਰੋਗਰਾਮ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜ੍ਹਦੇ ਆ ਬਾਈ ਜੀ।
ਜੀ, ਵਾਹਿਗੁਰੂ
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।